ਹਾਂਜੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਲੰਧਰ ਸ਼ਹਿਰ ਤੋਂ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਕੱਲ ਇੱਕ ਬੰਦੇ ਨੂੰ ਮੁਸਲਮਾਨਾਂ ਨੇ ਜੈ ਸ਼੍ਰੀ ਰਾਮ ਕੈਂਡ ਤੇ ਉਹਨਾਂ ਦੀ ਉਸ ਬੰਦੇ ਦੀ ਕੁੱਟਮਾਰ ਕੀਤੀ ਹੈ ਤੇ ਉਸ ਦੇ ਸੰਦਰਭ ਵਿੱਚ ਅੱਜ Hindu ਸੰਗਠਨਾਵਾਂ ਵੱਲੋਂ ਇਕਤ੍ਰਿਤ ਹੋਏ ਆ ਤੇ ਇਸ ਬਾਰੇ ਅੱਜ ਕਿ ਸਰਕਾਰ ਨੇ ਇਹਨਾਂ ਤੇ ਕੀ ਐਕਸ਼ਨ ਲਿਆ ਹੈ ਤੇ ਉਸ ਦੇ ਰਿਗਾਰਡਿੰਗ ਅੱਜ ਸਾਰੇ ਸੰਗਠਨ ਇਕੱਠੇ ਹੋਏ ਆ ਆਉ ਤੁਹਾਨੂੰ ਤੇ ਲਾਈਵ ਤਸਵੀਰਾਂ ਦਿਖਾ ਦਿਆ ਕਿ 11 ਵਜੇ ਤੱਕ ਆਪਾਂ ਉਹਨਾਂ ਦੀ ਗ੍ਰਿਫਤਾਰੀ ਪਾ ਲਾਂਗੇ ਅਗਰ ਨਹੀਂ ਹੋਇਆ ਕਿਉਂਕਿ ਸਾਡੇ ਵੀ ਦਿਨ ਤਿਉਹਾਰ ਨੇ ਬਾਲਕੀ ਮਹਾਰਾਜ ਜੀ ਦਾ ਇੱਟਾ ਵੱਡਾ ਪਰੋ ਹੈ ਆਪਾਂ ਨਹੀਂ ਚਾਹਦੇ ਕਿ ਸਾਡੇ ਪਰਵਾਂ ਦੇ ਉੱਪਰ ਉਹਨਾਂ ਨੇ ਤਾਂ ਸ਼ਾਜਨ ਕੀਤਾ ਹੈ ਮਗਰ ਆਪਾਂ ਨਹੀਂ ਚਾਹਦੇ ਕਿ ਸਾਡੇ ਸਮਾਜ ਦਾ ਕੋਈ ਨੁਕਸਾਨ ਹੋਵੇ ਸਾਡੇ ਦਿਨ ਤਿਉਹਾਰ ਆਏ ਨੇ ਉਹ ਚੰਗੇ ਦਿਨ ਹੈ 30 ਸਾਲ ਤੋਂ ਇਹ ਚੀਜ਼ਾਂ ਚੱਲ ਰਹੀਆਂ ਨੇ ਕਿ تو کل ہجاروں سنت ہمارے ساتھ روڈ پر ہوں گے اور وہ اپنے جان کا قربان کرنے کے لیے تیار ہے جس کی حمد ہے کم روڈ پر اور کوئی ہو جائے گی میں زیادہ نہ لین دوں یہ ان آ آگیا ہے کٹھے ہوں گا کرنا جے شری رام آپ موہن بھاگوت کو پنجاب میں لے کر کے آئیے سب سے پہلا سمیلن اس کی پوری بیوستہ آکے لیے میں کروں گا آشرم میں چاہے لاکھوں لوگوں کی ویوستھا کرنی پڑے میں سوئم تیار ہوں اور نیا خون ہے ان کو نئی کانتی میں آگے بڑھانا ہوگا ان کو آگے لے کر کے ہمیں جانا ہوگا ان کو ذمہ داریاں دینی ہوگی جی نے جیڑی ہمت دکھائی ہے انہیں ساٹی اکا کھولتی ہے

کل اس نے ہاتھ چلایا کل اس نے تھپڑ چلایا تھا اس لڑکے کے اوپر کسی مسلمان کی دکان اجارنے کے لیے لے کر کے چلتا ہے جہاں سکتا ہے سنت سماج تیار ہے سب سے پہلا پرہار میں کروں گا اور چل کر کس پنجاب میں نہیں رہنے دیں گے پنجاب میں ایک مسلمان کو نہیں رہنے دیں گے یہاں ہندووں کو جاگنا ہوگا اگر ہم نہیں جاگے تو یہ وہی حال کر دیں گے جو کاشمیر میں انہوں نے کیا اور کاشمیر سے ہمیں بھاگنا پڑا آج پنجاب میں وہی حال ہے بگل میں پاکستان ہے اور یہ پوری ڑر ہے پوری یوجنا بد طریقے سے کام کیا جا رہا ہے جلندر بڑا سہار ہے اور اس کے اوپر کل پریوگ کیا گیا ہے مسلمانوں کے دوارا کسی ہندو کا تھپڑ مار کر کے دیکھ لو وہاں کے ہندو کائر ہے وہاں ہندو کچھ نہیں کر سکتے سکھ سماج وہاں سامنے آئے گا نہیں والمیکی سماج کے سامنے اتسو کی گھڑی ہے سبھی سماج الگ الگ ہو جائیں گے یہ ایک ایکترت نہیں ہوں گے کل کا یہ پریوگ پریوگ تھا اس کو ہم نے نہیں ہونے دیا اس کو ہم نے ختم کرنا ہے ہمیں اکتھا ہونا ہوگا ہمیں اکتھے ہو کر کے اور آگے بڑھنا ہوگا ان کے اوپر پرہار کرنا ہوگا اور ان کے پرہار کے لیے پنجاب بھگت پیدا کر سکتا ہے تو ہزاروں سنت بھی ہمارے جیسے تیار ہے آج باگے باگیشور دھام والے جب آئے تھے تو انہوں نے للکار دیا تھا ہم یہاں پنجاب میں کارکرم نہیں ہونے دیں گے یہاں تو ہم سیکڑوں کی سکھا میں ہمارے ساتھ سنت ہیں میں اس دن پتھار کوٹ میں اکیلے تھا اس منچ کی جمے داری میرے اوپر تھی جب باگیشور دھام والے آئے تھے اور میں نے اکیلے بیان کے مل دیا تھا کہ ہم ہاتھوں میں چوڑیاں پہن کر کے نہیں بیٹھے اگر سکتا پڑی

ਅਸੀਂ ਡੀਸੀਪੀ ਸਾਹਿਬ ਨੂੰ ਇੱਥੇ ਬੁਲਾਇਆ ਜੇ ਜੇ ਆਪਾਂ ਕਿਸੇ ਕਾਰੇ ਲਈ ਬੁਲਾਇਆ ਨਾ ਉਹਨਾਂ ਨੂੰ ਇੱਥੇ ਤੁਹਾਡੇ ਕੋਲ ਹੈ ਅਸੀਂ ਵੀ ਕਮਰੇ 'ਚ ਜਾ ਕੇ ਹੀ ਗੱਟ ਮਗਰ ਅਸੀਂ ਸਾਰੇ ਇਕੱਠੇ ਹਾਂ ਔਰ ਸਾਰੇ ਇਕੱਠੇ ਹੋ ਗਏ ਇੱਥੇ ਫੈਸਲਾ ਲਵਾਂਗੇ ਆਪਾਂ ਬੈਠੀਏ ਸਾਰੇ ਬੈਠੋ ਸਾਰੇ ਪਹਿਲਾਂ ਬੈਠੋ ਇੱਥੇ ਸਾਰੇ ਇੱਥੇ ਬੈਠ ਜਾਓ ਜਜੀਤ ਢਿੰਗਰਾ ਜੀ ਬੈਠ ਜਾਈਏ ਆਪਾਂ ਬੈਠ ਜੀ سناتوں <متنسان> آرام سے بیٹھو میں سمجھ گیا تش بہت لیکن جوش دال ہوش ضروری ہے ہوش ضروری ہے پہلے جواب سن <متنسان> لو

ਆਜਾ ਮਰਾਤਾ ਪਰਸ਼ੋਤਮ RAM ਜੀ ਦੇ ਕਰਨ ਬੈਜੀਏ ਬੈਠੋ ਸਾਰੇ ਜਣੇ ਇੰਦਰਜੀਤ ਜੀ ਬੈਠੋ ਬੈਠੋ ਸਾਰੇ ਬੈਠੋ ਸਾਰੇ ਜੋ ਵੀ ਇਹਨਾਂ ਨੇ ਕਿਹਾ ਸੀ ਚਾਰ ਬੰਦੇ ਦਾ ਨਾਮ ਦਿੱਤੇ ਸੀ ਉਹ ਅਸੀਂ ਵੈਰੀਫਾਈ ਕਰਕੇ ਨੋਮੀਨੇਟ ਕਰ ਲਏ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਹੋਰ ਵੈਰੀਫਾਈ ਕਰ ਰਹੇ ਆ ਜਿਹੜੇ ਵੀ ਕੈਮਰੇ ਸਾਨੂੰ ਆ ਰਹੇ ਆ ਜੇ ਦਾ ਵੀ ਕੋਈ ਕਸੂਰ ਹੋਗਾ ਤਾਂ ਮੈਂ ਕੋਈ ਵੀ ਹੈਗਾ ਸੀ ਕਾਰਵਾਈ ਕਰਾਂ ਠੀਕ ਆ ਜੀ ਨੇ ਸਰ ਨਹੀਂ ਨਹੀਂ ਇਹ ਡੇਰੀ ਜਿਹੜੀ ਤੁਸੀਂ ਮੇਰੀ ਗੱਲ ਸੁਣੋ ਸ਼੍ਰੀਮਾਨ ਜੀ ਅਸੀਂ ਉਹ ਗੱਲ ਕਰੀਏ ਸੁਣੋ ਮੇਰੇ ਕਹੜੇ ਇੱਕ ਮਿੰਟ ਸਰ ਸ਼ਾਂਤ ਰਹੋ ਤੁਸੀਂ ਆਪਣਾ ਤੁਸੀਂ ਜੋ ਜੋ ਦੇਖੋ ਜੋ ਜੋ ਤੁਸੀਂ ਜੋ ਜੋ ਕਿਹਾ ਇਹ ਜਲੀ ਵਿੱਚ ਕਰਕੇ ਕਰਾਂਗੇ ਆਹ ਬੰਦਾ ਦੋਸ਼ੀ ਆ ਨਾਮ ਲਾ ਨਾਮ ਜੈ ਸ੍ਰੀ ਰਾਮ ਇੱਕ ਮਿੰਟ ਮੇਰੇ ਭਰਾ ਸਾਰੇ ਮੇਰੇ ਭਰਾ ਸਾਰੇ ਪ੍ਰਸ਼ਾਸਨ ਨੇ ਖੜਿਆ ਰਹਿਣ ਲਈ 24 ਘੰਟੇ ਤੁਹਾਡੇ ਨਾਲ ਠੀਕ ਹੈ ਜੀ ਲੋਕਾਂ ਨੂੰ ਤੁਹਾਡਾ ਇੰਦਰਾ ਨੂੰ ਬਹੁਤ ਮਾਣ ਹੈ ਜੈ ਸ੍ਰੀ ਰਾਮ ਬਾਰ ਕੋਈ ਸਕੂਲ ਬੱਸ ਖੜੀ ਹੈ ਕਾਰਜਕਰਤਾ ਕੇ ਬੇਨਤੀ ਆ ਸਕੂਲ ਬੱਸ ਨੂੰ ਲੰਘ ਲੈਂਦੇ ਹੋ ਜਿਹੜੀ ਆਪਾਂ ਡਿਮਾਂਡ ਰਾਤ ਰੱਖੀ ਸੀ ਕੋ ਚਾਰ ਲੋਕ ਜਿਹੜੇ ਆਪਾਂ ਪਛਾਣ ਲਏ ਆ ਬਾਈ ਨੇਮ ਉਹਨਾਂ ਨੂੰ ਪਰਚਾ ਦਰਜ ਕਰਾ ਤੇ ਅਸੀਂ ਉੱਤੇ ਕਾਇਮ ਆ ਅਸੀਂ ਬਿਲਕੁਲ ਕਾਇਮ ਆ ਹੁਣ ਵੀ ਕਾਇਮ ਆ ਪ੍ਰਸ਼ਾਸਨ ਆਪਣਾ ਪ੍ਰਸ਼ਾਸਨ ਜਦੋਂ ਪ੍ਰਸ਼ਾਸਨ ਜੇ ਸੁਣੋ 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 ਸਾਰੇ ਜੇ ਇਹ ਪ੍ਰਸ਼ਾਸਨ ਉਹ ਨਹੀਂ ਅਰੈਸਟ ਪਾ ਦੇਗਾ ਫਿਰ ਆਪਾਂ ਸ਼ਾਂਤਾਂ ਸੰਤੁਸ਼ਮਾ ਸਾਡੇ ਕੋਲ ਖੜਾ ਸਾਡੇ ਕੋਲ ਖੜਾ ਅਦਰ 1 ਮਿੰਟ ਅਗਰ ਆਪਾਂ ਉਹਨਾਂ ਨੇ ਆਪਣੀ ਗੱਲ ਰੱਖਤੀ ਆਪਾਂ ਆਪਣਾ ਜਿਹੜਾ ਗਿਆਪਨ ਆ ਇੱਕ ਉਹਨਾਂ ਨੂੰ ਨਾਲ ਦੇ ਦਈਏ ਉਸ ਤੋਂ ਬਾਅਦ ਜਾਏਗਾ ਕੋਈ ਨਹੀਂ ਅਗਲਾ ਡਿਸੀਜਨ ਆਪਾਂ ਇੱਥੇ ਬੈਠ ਕੇ ਕਰਾਂਗੇ ਕੋਈ ਨਹੀਂ ਆਪਾਂ ਆਪਣਾ ਕੰਮ ਕਰੀਏ ਪ੍ਰਸ਼ਾਸਨ ਦੇ ਅਧਿਕਾਰੀਏ ਆਪਾਂ ਉਹਨਾਂ ਨੂੰ ਗਿਆਪਨ ਦੇਈਏ ਮੰਨਦੇ ਆ ਕੀ ਗੱਲ ਨਹੀਂ ਤਾਂ ਫਿਰ ਆਪਾਂ ਆਪਣਾ ਡਿਸੀਜਨ ਇੱਥੇ ਸੰਤੁਸ਼ਮਾ ਸਾਡੇ ਕੋਲ ਕਰਾਇਆ ਕੋਈ ਦੁੱਖੀ ਚੱਕਦੇ ਆਂਗੇ

گ

اندر جی